ਡਾ. ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 8, ਬੱਚਿਆਂ ਦਾ ਮੰਡੀ ਵਿੱਚ ਘੁੰਮਣਾ। ਘੁੰਮਣਾ, ਫਿਰਨਾ, ਹੱਸਣਾ, ਖੇਡਣਾ, ਦੁੜੰਗੇ ਮਾਰਨਾ ਬੱਚਿਆਂ ਵਿੱਚ ਆਮ ਗੱਲ ਹੁੰਦੀ ਹੈ। ਉਹਨਾਂ ਨੂੰ ਝਿੜਕ ਵੀ ਦਿਓ, ਮਾਰ ਵੀ ਲਓ, ਉਹਨਾਂ ਦੀ ਸਿਹਤ ਉੱਪਰ ਕੋਈ ਫਰਕ ਨਹੀਂ ਪੈਂਦਾ। ਉਹਨਾਂ ਉੱਤੇ ਤਾਂ ਇਹ ਕਹਾਵਤ ਲਾਗੂ ਹੁੰਦੀ ਹੈ, ਦੋ ਪਈਆਂ ਵਿਸਰ ਗਈਆਂ, ਸਦਕੇ ਮੇਰੀ ਢੂਈ ਦੇ ਜਿਹਨੇ ਸਹਿ ਲਈਆਂ। ਉਹਨਾਂ ਲਈ ਤਾਂ ਨੱਚਣਾ ਕੁੱਦਣਾ ਮਨ ਕਾ ਚਾਅ ਹੁੰਦਾ ਹੈ। ਮਾਸੂਮ ਹੋਣ ਕਾਰਨ ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ ਕਿ ਉਹਨਾਂ ਲਈ ਕੀ ਚੰਗਾ ਤੇ ਕੀ ਮਾੜਾ ਹੈ। ਬਸ ਬਾਂਦਰ ਵਾਂਗ ਟਪੂਸੀਆਂ ਮਾਰਨਾ, ਲੜਨਾ, ਝਗੜਨਾ, ਰੁੱਸਣਾ ਮਨਾਉਣਾ, ਖੇਡਣਾ ਕੁੱਦਣਾ, ਖਾਣਾ ਪੀਣਾ ਉਹਨਾਂ ਦੀ ਆਦਤ ਹੁੰਦੀ ਹੈ। ਪਰੰਤੂ ਬੱਚਿਆਂ ਦਾ ਰੋਜ਼ਾਨਾ ਕਿਸੇ ਇੱਕ ਜਗ੍ਹਾ ਉੱਪਰ ਜਾਣਾ ਉਸ ਦਾ ਕੋਈ ਖਾਸ ਮਕਸਦ ਹੁੰਦਾ ਹੈ। ਜ਼ਰੂਰ ਉਹਨਾਂ ਦੇ ਮਨ ਭਾਉਂਦਾ ਉੱਥੇ ਕੁਝ ਵਿਸ਼ੇਸ਼ ਹੋਵੇਗਾ, ਜਿਹੜੇ ਬਹੁਤ ਸਾਰੇ ਬੱਚੇ ਤੜਕੇ ਉੱਠ ਕੇ ਉੱਥੇ ਦੌੜ ਜਾਂਦੇ ਸਨ। ਜਦੋਂ ਕਿਸੇ ਬੱਚੇ ਨੇ ਕਲਾਸ ਵਿੱਚ ਨਾ ਆਉਣਾ ਤਾਂ ਉਸ ਬਾਰੇ ਪੁੱਛਣ ਉੱਤੇ ਮੈਨੂੰ ਇਹ ਪਤਾ ਲੱਗਣਾ ਕਿ ਉਹ ਮੰਡੀ ਗਿਆ ਹੋਇਆ। ਜਿੱਥੇ ਮੈਂ ਪੜ੍ਹਾਉਂਦੀ ਸੀ ਉਹ ਜਗ੍ਹਾ ਦਾਣਾ ਮੰਡੀ ਦੇ ਨਾਮ ਨਾਲ ਜਾਣੀ ਜਾਂਦੀ ਹੈ। ਦਾਣਾ ਮੰਡੀ ਦੇ ਬਿਲਕੁਲ ਕੋਲ ਸਬਜ਼ੀ ਮੰਡੀ ਹੈ। ਜਿਨ੍ਹਾਂ ਦਿਨਾਂ ਵਿੱਚ ਦਾਣਾ ਮੰਡੀ ਵਿੱਚ ਕਣਕ ਆਈ ਹੁੰਦੀ, ਕਈ ਬੱਚੇ ਤੇ ਇਹਨਾਂ ਦੇ ਮਾਂ-ਬਾਪ ਉਹਨੇ ਦਿਨੀਂ ਦਾਣਾ ਮੰਡੀ ਵਿੱਚ ਹੀ ਜ਼ਿਆਦਾ ਸਮਾਂ ਬਿਤਾਉਂਦੇ। ਮਾਂ-ਬਾਪ ਨੂੰ ਕੋਈ ਨਾ ਕੋਈ ਕੰਮ ਮਿਲ ਜਾਂਦਾ, ਜਿਵੇਂ ਦਾਣੇ ਛੱਟਣੇ ਤੇ ਬੋਰੀਆਂ ਵਿੱਚ ਭਰਨੇ ਆਦਿ। ਉਹ ਬੱਚਿਆਂ ਨੂੰ ਵੀ ਆਪਣੇ ਨਾਲ ਕੰਮ ਕਰਨ ਲਈ ਲਾਈ ਰੱਖਦੇ। ਸਾਰਾ ਸਾਲ ਝੁੱਗੀਆਂ ਵਿੱਚ ਰਹਿਣ ਵਾਲੇ ਬੱਚੇ ਮੰਡੀ ਵਿੱਚ ਸਵੇਰੇ 4 ਵਜੇ ਚਲੇ ਜਾਂਦੇ ਹਨ। ਸਰਦੀਆਂ ਹੋਣ ਜਾਂ ਗਰਮੀਆਂ, ਇਹ ਬੱਚੇ ਬਿਨਾਂ ਕਿਸੇ ਡਰ ਭੈ ਦੇ ਤੜਕੇ ਮੰਡੀ ਪਹੁੰਚ ਜਾਂਦੇ ਹਨ। ਉਹਨਾਂ ਨੂੰ ਕਦੇ ਕੋਈ ਡਰ ਨਹੀਂ ਲੱਗਦਾ। ਇਹ ਬੱਚੇ ਜ਼ਿਆਦਾਤਰ ਉਹਨਾਂ ਝੁੱਗੀਆਂ ਵਾਲਿਆਂ ਦੇ ਹਨ ਜਿਹੜੇ ਕੋਈ ਨਾ ਕੋਈ ਕਿਰਤ ਕਰਦੇ ਹਨ। ਸਬਜ਼ੀਆਂ ਤੇ ਫਲਾਂ ਦੇ ਟਰੱਕ ਤੇ ਹੋਰ ਗੱਡੀਆਂ ਤੜਕਸਾਰ ਮੰਡੀ ਪਹੁੰਚ ਜਾਂਦੀਆਂ ਹਨ। ਜਦੋਂ ਸਬਜ਼ੀ ਤੇ ਫਲਾਂ ਦੀ ਛਾਂਟੀ ਕੀਤੀ ਜਾਂਦੀ ਹੈ ਤਾਂ ਬਹੁਤ ਸਾਰੇ ਫਲ ਤੇ ਸਬਜ਼ੀਆਂ ਜਿਵੇਂ ਕੋਈ ਦਾਗੀ ਹੋਇਆ ਜਾਂ ਭਾਰ ਨਾਲ ਫਿਸ ਗਿਆ ਜਾਂ ਜ਼ਿਆਦਾ ਪੱਕਾ ਹੋਇਆ ਖਰੀਦਣ ਵਾਲੇ ਦੁਕਾਨਦਾਰ ਇੱਕ ਪਾਸੇ ਸੁੱਟ ਦਿੰਦੇ ਹਨ। ਇਹ ਬੱਚੇ ਉਹ ਚੁੱਕ ਲੈਂਦੇ ਹਨ, ਫਲ ਫਰੂਟ ਖਾ ਵੀ ਲੈਂਦੇ ਹਨ ਤੇ ਆਪਣੇ ਘਰਾਂ ਨੂੰ ਵੀ ਲੈ ਆਉਂਦੇ ਹਨ। ਇਸੇ ਤਰ੍ਹਾਂ ਸਬਜ਼ੀਆਂ ਚੁੱਕ ਕੇ ਲੈ ਆਉਂਦੇ ਹਨ। ਬੱਚੇ ਸਿਰਫ ਚੁੱਕਦੇ ਹੀ ਨਹੀਂ, ਸਗੋਂ ਜਿਹੜੇ ਬੱਚੇ ਬਹੁਤ ਚੁਸਤ ਚਲਾਕ ਹੁੰਦੇ ਹਨ ਉਹ ਲੁਕ ਛਿਪ ਕੇ ਖੜ੍ਹੀਆਂ ਗੱਡੀਆਂ ਵਿੱਚੋਂ ਵੀ ਚੀਜ਼ਾਂ ਚੋਰੀ ਕਰ ਲੈਂਦੇ ਹਨ। ਮੈਨੂੰ ਯਾਦ ਹੈ, ਗੰਨਿਆਂ ਦੇ ਮੌਸਮ ਵਿੱਚ ਇਹਨਾਂ ਬੱਚਿਆਂ ਨੇ ਟਰਾਲੀਆਂ ਵਿੱਚੋਂ ਬਹੁਤ ਸਾਰੇ ਗੰਨੇ ਖਿੱਚ ਕੇ ਇਕੱਠੇ ਕੀਤੇ ਹੋਏ ਸਨ ਤੇ ਖੁਸ਼ ਹੋ ਕੇ ਗੰਨੇ ਚੂਪਦੇ ਸਨ। ਚੋਰੀ ਕੀਤੀ ਚੀਜ਼ ਖਾਣ ਦਾ ਮਜ਼ਾ ਸ਼ਾਇਦ ਬੱਚਿਆਂ ਨੂੰ ਜ਼ਿਆਦਾ ਆਉਂਦਾ ਹੈ। ਕਈ ਬੱਚੇ ਮੈਨੂੰ ਦੱਸ ਦਿੰਦੇ ਸਨ ਕਿ ਕਿਸ ਤਰ੍ਹਾਂ ਉਹ ਚੋਰੀ ਛਿਪੇ ਚੀਜ਼ਾਂ ਲੈ ਆਉਂਦੇ ਸਨ। ਜੇ ਕੋਈ ਬੱਚਾ ਫੜਿਆ ਜਾਂਦਾ ਤਾਂ ਉਸ ਨੂੰ ਛੋਟਾ ਸਮਝ ਕੇ ਛੱਡ ਦਿੰਦੇ ਸਨ।
ਜਿਹੜੇ ਚੰਗੇ ਫਲ ਤੇ ਸਬਜ਼ੀਆਂ ਬੱਚੇ ਲੈ ਕੇ ਆਉਂਦੇ ਸਨ, ਉਹਨਾਂ ਨੂੰ ਉਹ ਆਪ ਜਾਂ ਉਹਨਾਂ ਦੇ ਵੱਡੇ ਭੈਣ ਭਰਾ ਵੇਚ ਦਿੰਦੇ ਸਨ ਅਤੇ ਪੈਸੇ ਕਮਾ ਲੈਂਦੇ ਸਨ। ਸਕੂਲ ਤੋਂ ਬਾਅਦ ਵੀ ਉਹ ਬਿਨਾਂ ਕੋਈ ਦੇਰ ਕੀਤਿਆਂ ਮੰਡੀ ਦੌੜ ਜਾਂਦੇ ਸਨ। ਮੈਨੂੰ ਤਾਂ ਇੰਝ ਲੱਗਦਾ ਜਿਵੇਂ ਸਾਰਾ ਦਿਨ ਉਹ ਮੰਡੀ ਵਿੱਚ ਹੀ ਘੁੰਮਦੇ ਫਿਰਦੇ ਰਹਿੰਦੇ ਹਨ। ਇੱਕ ਦਿਨ ਇੱਕ ਬੱਚੇ ਨੇ ਦੱਸਿਆ ਕਿ ਉਹ ਚਾਹ ਵੀ ਮੰਡੀ ਵਿੱਚ ਹੀ ਪੀਂਦੇ ਹਨ। ਉੱਥੇ ਇੱਕ ਦਾਨੀ ਸੱਜਣ ਉਹ ਬੱਚਿਆਂ ਨੂੰ ਚਾਹ ਦੀ ਪਰਚੀ ਦੇ ਦਿੰਦਾ ਤੇ ਬੱਚੇ ਚਾਹ ਵਾਲੇ ਨੂੰ ਉਹ ਪਰਚੀ ਦੇ ਕੇ ਉਸ ਕੋਲੋਂ ਚਾਹ ਪੀ ਲੈਂਦੇ ਹਨ। ਮੰਡੀ ਜਾ ਕੇ ਬੱਚੇ ਬੜੇ ਖੁਸ਼ ਰਹਿੰਦੇ ਹਨ, ਨੱਚਦੇ, ਟੱਪਦੇ, ਖੇਡਦੇ ਤੇ ਕਿਲਕਾਰੀਆਂ ਮਾਰਦੇ ਹਨ। ਕਈ ਬੱਚਿਆਂ ਨੇ ਆਪਣੇ ਤੋਂ ਵੱਡੀਆਂ ਬੋਰੀਆਂ ਮੋਢਿਆਂ ਉੱਪਰ ਲਟਕਾਈਆਂ ਹੁੰਦੀਆਂ ਹਨ। ਉਹ ਮੰਡੀ ਦੇ ਆਲੇ ਦੁਆਲੇ ਤੋਂ ਕਬਾੜ ਵੀ ਇਕੱਠਾ ਕਰਦੇ ਤੇ ਬਾਅਦ ਵਿੱਚ ਕਬਾੜੀਏ ਦੀ ਦੁਕਾਨ ਤੇ ਜਾ ਕੇ ਵੇਚ ਦਿੰਦੇ। ਇੱਕ ਦਿਨ ਮੈਂ ਪ੍ਰਿਯੰਕਾ ਨਾਂ ਦੀ ਕੁੜੀ ਨੂੰ ਪੁੱਛਿਆ ਕਿ ਉਹ ਕਿੰਨੇ ਦਾ ਕਬਾੜ ਵੇਚ ਲੈਂਦੀ ਹੈ, ਤਾਂ ਉਸਨੇ ਦੱਸਿਆ ਕਿ 30 ਰੁਪਏ ਤੋਂ ਲੈ ਕੇ 80 ਰੁਪਏ ਤੱਕ। ਕੁਝ ਪੈਸੇ ਉਹ ਆਪ ਖਰਚ ਲੈਂਦੀ ਹੈ ਤੇ ਬਾਕੀ ਆਪਣੀ ਮਾਂ ਨੂੰ ਦੇ ਦਿੰਦੀ ਹੈ। 8-9 ਸਾਲ ਦੀ ਇਹ ਕੁੜੀ ਅੱਜ ਕੱਲ੍ਹ ਸਕੂਲ ਤੋਂ ਬਾਅਦ ਰੇਹੜੀ ਉੱਪਰ ਰੱਖ ਕੇ ਮੱਛੀ ਵੇਚਦੀ ਹੈ। ਆਪ ਰੇਹੜੀ ਖਿੱਚ ਕੇ ਲੈ ਕੇ ਜਾਂਦੀ ਹੈ। ਪੜ੍ਹਾਈ ਵਿੱਚ ਵੀ ਇਹ ਬਹੁਤ ਹੁਸ਼ਿਆਰ ਹੈ। ਇਸ ਦੀਆਂ ਦੋ ਛੋਟੀਆਂ ਭੈਣਾਂ ਤੇ ਇੱਕ ਭਰਾ ਹੈ। ਸਾਰੇ ਬੱਚੇ ਪੜ੍ਹਨ ਵਿੱਚ ਲਾਇਕ ਹਨ। ਜ਼ਿਆਦਾਤਰ ਝੁੱਗੀਆਂ ਵਿੱਚ ਰਹਿਣ ਵਾਲੇ ਲੋਕਾਂ ਦੇ ਘੱਟੋ-ਘੱਟ 4-5 ਬੱਚੇ ਤਾਂ ਜ਼ਰੂਰ ਹਨ। ਝੁੱਗੀਆਂ ਵਿੱਚ ਰਹਿਣ ਵਾਲੇ ਮੰਗਤੇ ਤਾਂ ਇਹ ਸੋਚਦੇ ਹਨ ਕਿ ਜਿੰਨੇ ਬੱਚੇ ਜ਼ਿਆਦਾ ਹੋਣਗੇ, ਉਨੀ ਕਮਾਈ ਜ਼ਿਆਦਾ ਹੋਵੇਗੀ। ਕਈ ਮਾਵਾਂ ਧੀਆਂ ਦੇ ਬੱਚਿਆਂ ਦੀ ਉਮਰ ਲਗਭਗ ਇੱਕੋ ਜਿਹੀ ਸੀ। ਮੰਡੀ ਤੇ ਝੁੱਗੀਆਂ ਵਿੱਚ ਦਾਨੀ ਸੱਜਣ ਦਾਨ ਕਰਨ ਆਉਂਦੇ ਹਨ। ਇੱਥੇ ਉਹਨਾਂ ਨੂੰ ਦਾਨ ਕਰਨ ਲਈ ਬਹੁਤ ਬੱਚੇ ਮਿਲ ਜਾਂਦੇ ਹਨ। ਪੂੜੀ, ਛੋਲੇ, ਦਾਲ, ਫੁਲਕਾ, ਕੜਾਹ ਪ੍ਰਸ਼ਾਦ, ਖੀਰ, ਸਮੋਸੇ, ਆਈਸਕ੍ਰੀਮ, ਫਲ, ਫਰੂਟੀਆਂ, ਬਿਸਕੁਟਾਂ ਦੇ ਪੈਕਟ ਮੈਂ ਆਪਣੇ ਅੱਖੀਂ ਬੱਚਿਆਂ ਨੂੰ ਵੰਡਦੇ ਵੇਖਿਆ ਹੈ। ਕਈ ਸਕੂਲ ਵਿੱਚ ਆ ਕੇ ਵੀ ਵੰਡ ਜਾਂਦੇ ਸਨ। ਨਵੇਂ ਸਵੈਟਰ, ਟੋਪੀਆਂ, ਜੁਰਾਬਾਂ, ਚੱਪਲਾਂ ਵਗੈਰਾ ਵੀ ਦਾਨ ਕਰ ਜਾਂਦੇ ਸਨ। ਸਰਦੀਆਂ ਨੂੰ ਇਹ ਦਾਨ ਕਰਨ ਦਾ ਸਿਲਸਿਲਾ ਜ਼ਿਆਦਾ ਚੱਲਦਾ ਸੀ। ਕਈ ਤਾਂ ਦੁੱਧ ਵੀ ਵੰਡਣ ਆ ਜਾਂਦੇ ਸਨ। ਇੱਕ ਦਿਨ ਦੋ ਬੰਦੇ ਦੁੱਧ ਦਾ ਗੜਵਾ ਲੈ ਕੇ ਬੱਚਿਆਂ ਨੂੰ ਦੁੱਧ ਵੰਡਣ ਲਈ ਸਕੂਲ ਵਿੱਚ ਆ ਗਏ। ਮੈਂ ਬੱਚਿਆਂ ਦੀਆਂ ਦੋ ਲੰਬੀਆਂ ਲਾਈਨਾਂ ਲਵਾ ਦਿੱਤੀਆਂ। ਬੱਚੇ ਆਪਣੀਆਂ ਝੁੱਗੀਆਂ ਵਿੱਚੋਂ ਦੁੱਧ ਪਵਾਉਣ ਲਈ ਕੋਈ ਨਾ ਕੋਈ ਭਾਂਡਾ ਲੈ ਆਏ ਸਨ, ਕਿਉਂਕਿ ਝੁੱਗੀਆਂ ਬਿਲਕੁਲ ਕੋਲ ਸਨ। ਮਸੀਂ ਅੱਧੇ ਬੱਚਿਆਂ ਨੂੰ ਦੁੱਧ ਮਿਲਿਆ ਹੋਵੇਗਾ ਕਿ ਪਿਛਲੇ ਬੱਚੇ ਦੁੱਧ ਪਹਿਲਾਂ ਲੈਣ ਲਈ ਤਰਲੋ ਮੱਛੀ ਹੋਣ ਲੱਗੇ ਤੇ ਇੱਕ ਦੂਜੇ ਤੋਂ ਅੱਗੇ ਹੋਣ ਲਈ ਇੱਕ ਦੂਜੇ ਨੂੰ ਧੱਕਾ ਮਾਰਨ ਲੱਗੇ। ਦੋ ਤਿੰਨ ਬੱਚਿਆਂ ਨੂੰ ਮੈਂ ਮਾਰਿਆ ਵੀ ਕਿ ਧੱਕਾ ਨਾ ਮਾਰੋ, ਆਰਾਮ ਨਾਲ ਖੜ੍ਹੇ ਹੋਵੋ। ਪਰ ਉਹਨਾਂ ਵਿੱਚ ਉਸ ਵੇਲੇ ਸਬਰ ਕਿੱਥੇ? ਉਹਨਾਂ ਨੂੰ ਤਾਂ ਆਪਣੇ ਭਾਂਡੇ ਵਿੱਚ ਦੁੱਧ ਪਵਾਉਣ ਦੀ ਬੇਵਸਾਈ ਪਈ ਹੋਈ ਸੀ। ਉਹ ਸੋਚਦੇ ਸਨ ਕਿ ਕਿਤੇ ਸਾਡੀ ਵਾਰੀ ਆਉਣ ਤੱਕ ਦੁੱਧ ਖਤਮ ਹੀ ਨਾ ਹੋ ਜਾਵੇ। ਇਸੇ ਲਈ ਉਹ ਇੱਕ ਦੂਜੇ ਤੋਂ ਅੱਗੇ ਹੋ ਰਹੇ ਸਨ। ਇਸ ਤਰ੍ਹਾਂ ਕਰਦਿਆਂ ਦੋ ਤਿੰਨ ਬੱਚੇ ਦੁੱਧ ਦੇ ਗੜਵੇ ਉੱਪਰ ਡਿੱਗ ਪਏ ਤੇ ਭਾਈ ਨੇ ਗੜਵਾ ਫੜਿਆ ਹੋਣ ਕਰਕੇ ਉਸ ਵਿੱਚੋਂ ਦੁੱਧ ਡੁੱਲਣ ਤੋਂ ਮਸੀਂ ਬਚਿਆ। ਫਿਰ ਉਹ ਭਾਈ ਤੰਗ ਹੋ ਕੇ ਆਪਣਾ ਗੜਵਾ ਚੁੱਕ ਕੇ ਬਾਕੀ ਬੱਚਿਆਂ ਨੂੰ ਦੁੱਧ ਦਿੱਤੇ ਬਿਨਾਂ ਹੀ ਚਲਾ ਗਿਆ। ਜਦੋਂ ਕਿਸੇ ਨੇ ਕੋਈ ਚੀਜ਼ ਕਲਾਸ ਵਿੱਚ ਵੰਡਣ ਆਉਣਾ ਤਾਂ ਸਾਰੇ ਬੱਚਿਆਂ ਨੇ ਇੱਕੋ ਵਾਰੀ ਹੱਥ ਅੱਗੇ ਕਰ ਲੈਣੇ ਤਾਂ ਜੋ ਉਹ ਕਿਧਰੇ ਚੀਜ਼ ਲੈਣ ਤੋਂ ਰਹਿ ਨਾ ਜਾਣ। ਬਹੁਤ ਸਮਝਾਉਣ ਤੋਂ ਬਾਅਦ ਹੁਣ ਪਿਛਲੇ ਕੁਝ ਸਮੇਂ ਤੋਂ ਇਹਨਾਂ ਨੇ ਆਪਣੀ ਇਸ ਆਦਤ ਤੋਂ ਛੁਟਕਾਰਾ ਪਾਇਆ ਤੇ ਚੁੱਪਚਾਪ ਬੈਠ ਕੇ ਚੀਜ਼ ਲੈਂਦੇ ਹਨ।
ਮੈਨੂੰ ਯਾਦ ਹੈ ਕਿ ਇੱਕ ਵਾਰੀ ਇੱਕ ਨੌਜਵਾਨ ਕਾਰ ਵਿੱਚ ਬੱਚਿਆਂ ਨੂੰ ਬਿਸਕੁਟ ਵੰਡਣ ਆਇਆ। ਸਕੂਲ ਛੁੱਟੀ ਹੋ ਚੁੱਕੀ ਸੀ। ਸਾਰੇ ਬੱਚਿਆਂ ਨੇ ਕਾਰ ਨੂੰ ਘੇਰਾ ਪਾ ਲਿਆ ਤੇ ਇੱਕ ਦੂਜੇ ਤੋਂ ਅੱਗੇ ਹੋਣ ਲਈ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ। ਉਹ ਨੌਜਵਾਨ ਸਾਰੇ ਬਿਸਕੁਟਾਂ ਦੇ ਪੈਕਟ ਇੱਕੋ ਵਾਰੀ ਸੁੱਟ ਕੇ ਆਪਣੀ ਕਾਰ ਭਜਾ ਕੇ ਉੱਥੋਂ ਚਲਾ ਗਿਆ। ਫਿਰ ਜਿਸ ਬੱਚੇ ਦੇ ਜਿੰਨੇ ਕੁ ਬਿਸਕੁਟ ਹੱਥ ਆਏ ਲੈ ਕੇ ਭੱਜ ਗਿਆ ਤੇ ਕਈ ਬੱਚਿਆਂ ਨੂੰ ਕੁਝ ਵੀ ਨਾ ਮਿਲਿਆ ਤੇ ਉਹ ਮੂੰਹ ਦੇਖਦੇ ਹੀ ਰਹਿ ਗਏ। ਬੱਚੇ ਨਹੀਂ, ਵੱਡਿਆਂ ਨੂੰ ਵੀ ਇੱਥੇ ਮੈਂ ਇਸੇ ਤਰ੍ਹਾਂ ਕਰਦੇ ਵੇਖਿਆ। ਇਹਨਾਂ ਨੂੰ ਬੇਵਸਾਈ ਰਹਿੰਦੀ ਹੈ, ਸਬਰ ਨਾਂ ਦੀ ਕੋਈ ਚੀਜ਼ ਨਹੀਂ। ਝੁੱਗੀਆਂ ਵਿੱਚ ਰਹਿਣ ਵਾਲੇ ਲੋਕਾਂ ਦੀਆਂ ਖਾਣ ਪੀਣ ਤੇ ਪਹਿਨਣ ਪੱਖੋਂ ਮੌਜਾਂ ਲੱਗੀਆਂ ਰਹਿੰਦੀਆਂ। ਕਈ ਦਾਨੀ ਸੱਜਣ ਤਾਂ ਪਿਛਲੇ ਲੰਮੇ ਸਮੇਂ ਤੋਂ ਚੀਜ਼ਾਂ ਵੰਡਣ ਆ ਰਹੇ ਸਨ। ਉਹਨਾਂ ਨੂੰ ਤਾਂ ਇਹ ਵੀ ਪਤਾ ਹੁੰਦਾ ਸੀ ਕਿ ਕਿਹੜੀ ਝੁੱਗੀ ਵਿੱਚ ਕਿੰਨੇ ਲੋਕ ਰਹਿੰਦੇ ਹਨ। ਉਹ ਇੰਨੀਆਂ ਚੀਜ਼ਾਂ ਗਿਣ ਕੇ ਆਪ ਝੁੱਗੀ ਕੋਲ ਜਾ ਕੇ ਫੜਾ ਦਿੰਦੇ ਸਨ। ਜੇ ਮੰਡੀ ਵਿੱਚ ਕੋਈ ਲੜਾਈ ਝਗੜਾ, ਕਤਲ ਜਾਂ ਕੋਈ ਹੋਰ ਵਾਰਦਾਤ ਹੋ ਜਾਣੀ ਤਾਂ ਦੂਜੇ ਦਿਨ ਬੱਚਿਆਂ ਨੇ ਸਵੇਰੇ ਆਉਂਦਿਆਂ ਹੀ ਉਸ ਬਾਰੇ ਮੈਨੂੰ ਦੱਸ ਦੇਣਾ ਤੇ ਬਹੁਤ ਵਾਰੀ ਉਹੀ ਗੱਲ ਆ ਕੇ ਮੈਂ ਅਖਬਾਰ ਵਿੱਚ ਪੜ੍ਹ ਲੈਂਦੀ। ਪਿਛਲੇ 2 ਸਾਲਾਂ ਵਿੱਚ 2 ਆੜ੍ਹਤੀਆਂ ਦਾ ਕਤਲ ਹੋ ਚੁੱਕਾ ਹੈ। ਜਦੋਂ ਬੱਚੇ ਮਾਸੂਮੀਅਤ ਨਾਲ ਇਹਨਾਂ ਘਟਨਾਵਾਂ ਬਾਰੇ ਦੱਸਦੇ ਤਾਂ ਉਹਨਾਂ ਦੇ ਮਾਸੂਮ ਚਿਹਰੇ ਦੇਖਣ ਵਾਲੇ ਹੁੰਦੇ ਸਨ। ਸਾਈਕਲਾਂ, ਰਿਕਸ਼ਿਆਂ ਦੇ ਪੈਂਚਰ ਹੋਏ ਟਾਇਰ ਲੈ ਕੇ ਉਹ ਉੱਥੇ ਖੇਡਦੇ ਰਹਿੰਦੇ ਸਨ। ਜੇ ਕੋਈ ਮੋਟਾ ਤਾਜ਼ਾ ਚੂਹਾ ਕਦੇ ਉਹਨਾਂ ਦੇ ਪਿੰਜਰੇ ਵਿੱਚ ਫਸ ਜਾਵੇ ਤਾਂ ਉਸ ਨੂੰ ਪੂਛ ਤੋਂ ਫੜ ਕੇ ਜ਼ਮੀਨ ਉੱਪਰ ਪਟਕਾ ਪਟਕਾ ਕੇ ਮਾਰ ਦਿੰਦੇ ਸਨ ਤੇ ਕਦੇ ਮੰਡੀ ਜਾ ਕੇ ਛੱਡ ਆਉਂਦੇ। ਕੁੱਤਿਆਂ ਦੇ ਇੱਟਾਂ ਪੱਥਰ ਮਾਰ ਕੇ ਚੂਹਿਆਂ ਨੂੰ ਜ਼ਮੀਨ ਉੱਪਰ ਪਟਕਾ ਪਟਕਾ ਕੇ ਮਾਰ ਕੇ ਬਹੁਤ ਖੁਸ਼ ਹੁੰਦੇ। ਮੈਂ ਉਹਨਾਂ ਨੂੰ ਇਸ ਤਰ੍ਹਾਂ ਕਰਨ ਤੋਂ ਮਨ੍ਹਾ ਕਰਦਿਆਂ ਕਹਿੰਦੀ ਕਿ ਕਿਸੇ ਵੀ ਜੀਵ ਨੂੰ ਇਸ ਤਰ੍ਹਾਂ ਬੇਰਹਿਮੀ ਨਾਲ ਨਹੀਂ ਮਾਰੀਦਾ। ਆੜ੍ਹਤੀਏ ਜਾਂ ਹੋਰ ਦੁਕਾਨਦਾਰ ਕਿਸੇ ਨਾ ਕਿਸੇ ਤਿਉਹਾਰ ਉੱਪਰ ਚਾਹ ਪਕੌੜਿਆਂ ਜਾਂ ਰੋਟੀ ਤੇ ਗਰਮੀਆਂ ਦੇ ਦਿਨਾਂ ਵਿੱਚ ਛਬੀਲ ਆਦਿ ਦਾ ਲੰਗਰ ਲਾਈ ਰੱਖਦੇ। ਇਸ ਕਰਕੇ ਵੀ ਇਹ ਬੱਚੇ ਮੰਡੀ ਵੱਲ ਹੀ ਤੁਰੇ ਰਹਿੰਦੇ ਸੀ। ਮੰਡੀ ਵਿੱਚ ਘੁੰਮ ਫਿਰ ਕੇ ਇਹ ਬਹੁਤ ਖੁਸ਼ ਰਹਿੰਦੇ ਸਨ। ਇਹਨਾਂ ਲਈ ਤਾਂ ਮੰਡੀ ਇਹਨਾਂ ਦੀ ਜਿੰਦ ਜਾਨ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।